ਦੂਸਰੀ ਦੁਨੀਆ ਭਾਵ ਹੋਰ ਜਿੰਨੀਆਂ ਕੰਟਰੀਜ਼ ਹੈ, ਅਫਰੀਕਨ ਹੈ, ਅਰਬਨ ਹੈ, ਵੀ ਉਹ ਵੀ ਇਸ ਤਰ੍ਹਾਂ ਮਨਾਉਂਦੇ ਨੇ ਜਿਵੇਂ ਆਪਣੇ ਹਜ਼ਰਤ ਮੁਹੰਮਦ ਸਾਹਿਬ ਦਾ ਮਨਾਉਂਦੇ ਆ, ਜੀਸਸ ਦਾ ਮਨਾਉਂਦੇ ਆ। ਉਹਨਾਂ ਨੇ ਪਰਉਪਕਾਰਾਂ ਨੇ, ਪੈਰੋਕਾਰਾਂ ਨੇ ਆਪਣੇ ਧਰਮ ਨੂੰ ਗਾਂਹ ਦੀ ਗਾਂਹ ਫੈਲਾਇਆ, ਗਿਆਨ ਫੈਲਾਇਆ। ਅਸੀਂ ਇਕੱਤਰ ਕਰ ਲਿਆ, ਇਕੱਠਾ ਕਰ ਲਿਆ। ਨਾ ਬਈ, ਜਿਸ ਸ਼ਬਦ ਨੂੰ ਅਸੀਂ ਅੰਦਰ ਵਸਾਉਣਾ ਸੀ, ਸ਼ਬਦ ਨੂੰ ਲਿਖ ਤਾਂ ਲਿਆ, ਅੰਦਰ ਨਹੀਂ ਵਸਾਇਆ। ਲਿਖਣਾ ਸੀ ਅੰਦਰ, ਕਾਗਜ਼ ਤੇ ਲਿਖ ਕੇ ਪੂਜਣ ਲੱਗੇ। ਸਭ ਤੋਂ ਵੱਡੀ ਅਗਿਆਨਤਾ ਸਾਡੀ ਇਹੀ ਹੈ। ਓਏ ਜਿਹੜੀ ਕੌਮ ਦੇ ਵਿੱਚ ਇੰਨੀਆਂ ਤਾਂ ਦੁਨੀਆ 'ਚ ਸਾਰਿਆਂ ਦੀ ਕੁਰਬਾਨੀਆਂ ਨਹੀਂ ਜਿੰਨੀਆਂ ਕੱਲੀਆਂ ਸਿੱਖ ਕੌਮ ਦੇ ਸ਼ਹੀਦਾਂ ਦੀਆਂ ਨੇ। ਜਿਹੜਾ ਇਤਿਹਾਸ ਇੱਥੋਂ ਮਿਲਦਾ, ਦੁਨੀਆ 'ਚ ਇਹੋ ਜਿਹਾ ਇਤਿਹਾਸ ਨਹੀਂ ਕੋਈ ਹੈ। ਦੁਨੀਆ ਦਾ ਇਤਿਹਾਸ ਔਰ ਸਿੱਖ ਕੌਮ ਦਾ ਇਤਿਹਾਸ। ਹੁਣ ਪੋਹ ਦਾ ਮਹੀਨਾ ਚੱਲਣਾ, ਆਪ ਜੀ ਸਰਵਣ ਕਰੋਗੇ, ਰੌਂਗਟੇ ਖੜੇ ਹੋ ਜਾਂਦੇ ਸਰਵਣ ਕਰਕੇ, ਸੁਣਾ ਕੇ ਵੀ। ਜਿੱਥੇ ਵਿਰਾਗ ਆ, ਆਂਸੂ ਵੀ ਆ ਜਾਂਦੇ, ਹੰਝੂ ਵੀ ਆ ਜਾਂਦੇ ਆ ਵੀ ਸਾਡੇ ਗੁਰੂ ਸਾਹਿਬਾਨਾਂ ਨੇ ਐਸਾ ਕੁਝ ਕੀਤਾ, ਅਸੀਂ ਕੀ ਰੰਗ ਲਾ ਰਹੇ ਹਾਂ, ਅਸੀਂ ਕੀ ਕਰ ਰਹੇ ਹਾਂ। ਹੁਣ ਦੁਨੀਆ ਦੇ ਵਿੱਚ ਜੇ ਸਿੱਖ ਦੇ ਇਤਿਹਾਸ ਨੂੰ ਸਾਈਡ ਤੇ ਕਰ ਦਈਏ ਨਾ, ਤੇ ਸਾਰੀ ਦੁਨੀਆ ਦਾ ਇਤਿਹਾਸ ਇੱਕ ਪਾਸੇ ਹੋ ਜਾਵੇ। ਜੇ ਸਿੱਖ ਨੂੰ ਸਿੱਖ ਦਾ ਇਤਿਹਾਸ ਵੱਖਰਾ ਕਰ ਦਿੱਤਾ, ਜਿਸ ਤਰ੍ਹਾਂ ਬ੍ਰਹਿਮੰਡ ਦੇ ਵਿੱਚ ਤਾਰੇ ਤਾਂ ਅਨੇਕਾਂ ਨੇ, ਚੰਦਰਮਾ ਵੀ ਹੈ, ਪਰ ਜੇ ਸੂਰਜ ਨੂੰ ਵੱਖਰਾ ਕਰ ਦਈਏ, ਅਲੱਗ ਕਰ ਦਈਏ, ਸਾਰੇ ਪਾਸੇ ਅੰਧੇਰਾ ਹੀ ਅੰਧੇਰਾ। ਉਸੇ ਤਰ੍ਹਾਂ ਭਾਈ ਜੇ ਸਿੱਖਾਂ ਦੇ ਇਤਿਹਾਸ ਨੂੰ ਪਾਸੇ ਕਰ ਦਈਏ, ਦੁਨੀਆ ਦੇ ਵਿੱਚ ਗਿਆਨਕ ਤੌਰ ਤੇ ਅੰਧੇਰਾ ਹੀ ਅੰਧੇਰਾ, ਧਾਰਮਿਕ ਤੌਰ ਤੇ ਅੰਧੇਰਾ ਹੀ ਅੰਧੇਰਾ। ਬਈ ਐਡਾ ਵੱਡਾ ਇਤਿਹਾਸ ਹੈ, ਤੁਸੀਂ ਫੈਲਣ ਨਹੀਂ ਦਿੱਤਾ, ਫੈਲਣ ਨਹੀਂ ਦਿੰਦੇ। ਸ਼ਰਤਾਂ, ਟਰਮ ਐਂਡ ਕੰਡੀਸ਼ਨ। ਉਹਦਾ ਸਿੱਖੀ ਕਿੱਡੀ ਵੱਡੀ ਸੀ ਭਾਈ, ਜਦੋਂ ਗੁਰਦੁਆਰਿਆਂ ਦੇ ਦਰਵਾਜ਼ੇ ਦਿਨ ਰਾਤ ਖੁੱਲੇ ਰਹਿੰਦੇ ਸੀ, ਨਾ ਕੋਈ ਪਹਿਰੇਦਾਰ ਹੁੰਦਾ ਸੀ, ਜੋ ਜਾਂਦਾ ਸੀ ਨਮਸਕਾਰ ਕਰਕੇ ਚਲੇ ਜਾਂਦਾ ਸੀ। ਹੁਣ ਤਾਂ ਭਾਈ ਪਹਿਰੇਦਾਰੀ ਰੱਖਣੇ ਪੈਂਦੇ ਆ, ਜਿੰਦੇ ਲੱਗੇ, ਕੈਮਰੇ ਲੱਗੇ, ਕਿੰਨਾ ਕੁਛ ਹੈ, ਬੰਧਨਾਂ 'ਚ ਪਾ ਦਿੱਤਾ ਸੀ, ਕਿਉਂਕਿ ਸਾਡੇ ਅੰਦਰੋਂ ਸਿੱਖੀ ਖਤਮ ਹੋ ਗਈ ਹੈ। ਅੰਦਰ ਬੈਠਿਆਂ ਨੇ ਹੀ ਸਿੱਖੀ ਨੂੰ ਖਰਾਬ ਕੀਤਾ, ਕੋਈ ਬਾਹਰਲਾ ਨਹੀਂ ਖਰਾਬ ਕਰਦਾ, ਅਸੀਂ ਵੀ ਬੈਠੇ ਹਾਂ ਨਾ, ਅਸੀਂ ਵੀ ਕਰ ਰਹੇ ਹਾਂ। ਭੇਖ ਵਾਲੇ ਕੋਈ ਜ਼ਿਆਦਾ ਅਸੀਂ ਕਰਦੇ ਹਾਂ, ਕਿਉਂਕਿ ਸਾਡੇ ਵਿੱਚ ਅਸੀਂ ਜੋ ਸੋਚਦੇ ਹਾਂ, ਪਤਾ ਨਹੀਂ ਵੀ ਅਸੀਂ ਵੀ ਜੋ ਕਰਦੇ ਹਾਂ ਇਹੀ ਸਹੀ ਹੈ, ਜੋ ਦੁਨੀਆ ਕਰਦੀ ਹੈ ਸਾਰਾ ਹੀ ਗਲਤ ਹੈ। ਕਦੇ ਨਹੀਂ ਸੋਚਿਆ ਜੇ ਗੁਰੂ ਨਾਨਕ ਸਾਹਿਬ ਦੀ ਸੋਚ ਨਾਲ ਚੱਲੋ, ਵਿਚਾਰ ਨਾਲ ਚੱਲੋ, ਗੁਰੂ ਨਾਨਕ ਸਾਹਿਬ ਨੇ ਸਾਨੂੰ ਕੀ ਕਿਹਾ ਗੁਰਬਾਣੀ ਵਿੱਚ, ਵੀ ਅਸੀਂ ਉਹਦੇ ਮੁਤਾਬਕ ਚੱਲੀਏ ਤੇ ਸਭ ਦਾ ਹੀ ਭਲਾ ਹੋਣਾ ਇਹਦੇ ਵਿੱਚ। ਸਾਡੀ ਸੋਚ ਵੱਖਰੀ ਹੈ, ਆਪਣੀ ਆਪਣੀ ਸੋਚ ਨਾਲ ਚੱਲਦੇ ਹਾਂ।
ਕਿ ਆਪਣੀ ਆਪਣੀ ਸੋਚ ਨਾਲ ਚੱਲਦੇ ਆ। ਹੁਣ ਗੱਡੀ ਕੋਈ ਵੀ ਹੋਵੇ, ਕਾਨੂੰਨ ਦੇ ਮੁਤਾਬਕ ਚੱਲੇ, ਭਾਵ ਜੋ ਉਸ ਨੂੰ ਡਰਾਈਵ ਕਰ ਰਹੇ ਹੈ ਉਹਦਾ ਪ੍ਰੋਪਰ ਉਹਨੇ ਆਪਣੀ ਟ੍ਰੇਨਿੰਗ ਲਈ ਹੋਵੇ ਡਰਾਈਵਿੰਗ ਦੀ, ਪ੍ਰੋਪਰ ਟੈਸਟ ਪਾਸ ਕੀਤੇ ਹੋਣ, ਪ੍ਰੋਪਰ ਅਥਾਰਟੀ ਹੋਵੇ ਗਵਰਨਮੈਂਟ ਦੀ, ਭਾਵ ਲਾਇਸੈਂਸ ਹੋਵੇ, ਸਭ ਕੁਝ ਹੋਵੇ। ਹੁਣ ਗੱਡੀ ਭਾਵੇਂ ਕੋਈ ਵੀ ਹੈ, ਜਿਹਨੇ ਸਾਰੀਆਂ ਫਾਰਮੈਲਿਟੀਆਂ ਆਪਣੀਆਂ ਚਲਾਉਣ ਦੀਆਂ ਸਹੀ ਕੀਤੀਆਂ ਹੋਈਆਂ ਨੇ, ਗੱਡੀ ਭਾਵੇਂ ਕੋਈ ਛੋਟੀ ਹੈ, ਭਾਵੇਂ ਵੱਡੀ ਹੈ, ਕੋਈ ਲੱਖਾਂ ਦੀ ਹੈ, ਭਾਵੇਂ ਕਰੋੜਾਂ ਦੀ ਹੈ, ਕੋਈ ਵੀ ਹੈ, ਕਰਨਾ ਤਾਂ ਉਹਨੇ ਸਫ਼ਰ ਹੀ ਤੈਅ ਹੈ ਨਾ, ਕਿ ਚੱਲਣਾ ਤਾਂ ਭਾਈ ਉਹਨੇ ਰੋਡ ਦੇ ਉੱਤੇ ਹੀ ਆ। ਪਰ ਜੇ ਉਸ ਨੂੰ ਚਲਾਉਣ ਵਾਲਾ ਸਹੀ ਹੈ ਤੇ ਫਿਰ ਹਜ਼ਾਰਾਂ ਲੱਖਾਂ ਵਾਲੀ ਗੱਡੀ ਵੀ ਵਧੀਆ ਚੱਲਦੀ ਹੈ। ਜੇ ਚਲਾਉਣ ਵਾਲਾ ਹੀ ਅਗਿਆਨੀ ਹੈ, ਨਾ ਉਹਨੇ ਕੋਈ ਟ੍ਰੇਨਿੰਗ ਲਈ, ਉਹਨੂੰ ਨਾ ਕੋਈ ਪਤਾ, ਨਾ ਰੂਲ ਰੈਗੂਲੇਸ਼ਨ ਦਾ ਪਤਾ, ਨਾ ਰੋਡ ਦੇ ਸਾਈਨ ਬੋਰਡਾਂ ਦਾ ਪਤਾ ਹੈ, ਫਿਰ ਭਾਵੇਂ ਚਾਹੇ ਉਹਨੂੰ ਭਾਵੇਂ ਫਰਾਰੀ ਦੇ ਦਿਓ, ਭਾਵੇਂ ਜੋ ਮਰਜ਼ੀ ਮਹਿੰਗੀ ਤੋਂ ਮਹਿੰਗੀ ਗੱਡੀ ਦੇ ਦਿਓ ਭਾਈ, ਕਿ ਪੰਜ ਦਸ ਵੀਹ ਕਰੋੜ ਲਈ ਗੱਡੀ ਫੜਾ ਦਿਓ ਚਾਹੇ, ਤਦ ਵੀ ਉਹਨੇ ਉਸ ਗੱਡੀ ਨੂੰ ਕਿਤੇ ਨਾ ਕਿਤੇ ਮਾਰ ਹੀ ਦੇਣਾ, ਨੁਕਸਾਨ ਕਰ ਹੀ ਦੇਣਾ। ਆਪਦਾ ਨੁਕਸਾਨ ਜਿਹਦੇ ਵਿੱਚ ਵਜੂਦ ਦਾ ਨੁਕਸਾਨ, ਇਹੀ ਕੁਝ ਹੋ ਰਿਹਾ ਨਾ। ਉਸੇ ਤਰ੍ਹਾਂ ਹੀ ਭਾਈ ਧਰਮ ਜਿੰਨੇ ਵੀ ਨੇ, ਧਰਮਾਂ ਨੂੰ ਅਸੀਂ ਦੇਖਦੇ ਹਾਂ, ਇਸ ਧਰਮਾਂ ਨੂੰ ਕਦੇ ਕਿਸੇ ਨੂੰ ਛੋਟਾ ਜਾਂ ਵੱਡਾ ਨਾ ਸਮਝੋ। ਚੱਲਣਾ ਤੈਨੂੰ ਨਹੀਂ ਆਉਂਦਾ ਕਿ ਚੱਲਣਾ ਭਾਈ ਤੈਨੂੰ ਨਹੀਂ ਸਹੀ ਆਉਂਦਾ। ਕੋਈ ਵੀ ਧਰਮ ਨਫ਼ਰਤ ਨਹੀਂ ਫੈਲਾਉਂਦਾ, ਸਭ ਦੇ ਵਿੱਚ ਉਪਦੇਸ਼ ਇੱਕ ਦਾ ਹੈ। ਅਵਤਾਰਾਂ ਦਾ ਉਪਦੇਸ਼ ਇੱਕ ਸੀ, ਭਾਈ ਤੁਸੀਂ ਸਾਰੇ ਇੱਕ। ਭਾਵੇਂ ਤ੍ਰੇਤੇ ਦੀ ਗੱਲ ਕਰੀਏ, ਜੇ ਤ੍ਰੇਤੇ ਦੇ ਵਿੱਚ ਭੇਦਭਾਵ ਉਹਨਾਂ ਨੇ ਕਰਨਾ ਹੁੰਦਾ ਅਵਤਾਰਾਂ ਨੇ, ਤੇ ਭਾਈ ਉਹ ਗਰੀਬਣੀ ਛਪੜੀ ਦੇ ਘਰ ਨਾ ਜਾਂਦੇ, ਉਹ ਭਵੀਖਣ ਦੇ ਘਰ ਨਾ ਜਾਂਦੇ, ਗਰੀਬ ਦੇ ਘਰ ਨਾ ਜਾਂਦੇ, ਗਰੀਬ ਦਾ ਸਹਾਰਾ ਨਾ ਬਣਦੇ। ਦੁਆਪਰ ਆਇਆ ਕ੍ਰਿਸ਼ਨ ਭਗਵਾਨ ਜੀ, ਉਹਨਾਂ ਨੇ ਹਮੇਸ਼ਾ ਹੀ ਇਸ ਚੀਜ਼ ਨੂੰ ਖਤਮ ਕਰਨ ਦੇ ਲਈ ਜ਼ੋਰ ਲਾਇਆ ਕਿ ਆਪਣੇ ਸੁਦਾਮੇ ਭਗਤ ਵਰਗੇ ਵਾ ਗਰੀਬ ਵਾਸਤੇ ਜਦੋਂ ਪਤਾ ਲੱਗਿਆ ਮੇਰੇ ਦਰ ਤੇ ਆਇਆ, ਛੱਡ ਸਿੰਘਾਸਣ ਹਰ ਜੀ ਆਏ, ਆਪਣੇ ਸਿੰਘਾਸਨ ਤੋਂ ਨੰਗੇ ਪੈਰ ਉੱਠ ਕੇ ਭੱਜਿਆ ਆਇਆ।
ਆਪਾਂ ਤਾਂ ਨਹੀਂ ਉੱਠਦੇ ਨਾ ਇੱਦਾਂ ਦੀ ਬੰਦੇ ਦੀ ਹੈਸੀਅਤ ਦੇਖ ਕੇ ਗੱਲਬਾਤ ਕਰਦੇ ਹਾਂ। ਭਾਵ ਸਾਡੇ 'ਚ ਉਹ ਭਾਵਨਾ ਨਹੀਂ ਆਈ ਕਿ ਪਤਾ ਲੱਗਿਆ ਮੇਰਾ ਮਿੱਤਰ ਆਇਆ ਵਾ, ਬੜੇ ਚਿਰਾਂ ਬਾਅਦ ਆਏ ਆ। ਸਿੰਘਾਸਨ ਤੋਂ ਇਹ ਨਹੀਂ ਕਿਹਾ ਲਿਆਓ ਗੱਡੀਆਂ ਮੋਟਰਾਂ ਲਿਆਓ, ਰਥ ਲਿਆਓ, ਚਲੋ ਵੀ ਲੈ ਕੇ ਆਈਏ ਜਾਂ ਲੈ ਕੇ ਆ ਜਾਓ ਅੰਦਰ ਮੇਰੇ ਕੋਲੇ। ਨਹੀਂ, ਬਗੈਰ ਪੈਰਾਂ 'ਚ ਜੋੜਾ ਪਾਇਆ, ਜੁੱਤੀ ਪਾਈ, ਬਗੈਰ ਨੰਗੇ ਪੈਰੀ, ਕਿ ਜੁੱਤੀ ਤੋਂ ਬਗੈਰ ਨੰਗੇ ਪੈਰੀ ਭੱਜ ਗਏ, ਭੱਜੇ ਜਾਂਦੇ ਆ। ਕਿ ਇੱਕ ਰਾਜਾ ਹੋਵੇ ਤੇ ਆਪਣੇ ਆਸਣ ਤੋਂ ਉੱਠਿਆ ਹੋਵੇ, ਉਹ ਵੀ ਨੰਗੇ ਪੈਰੀ ਔਰ ਭੱਜਿਆ ਜਾਂਦਾ, ਹਾਲੋ ਬੇਹਾਲ ਕਿ ਮੇਰਾ ਮਿੱਤਰ ਆਇਆ, ਇੰਨੀ ਖੁਸ਼ੀ। ਗਰੀਬ ਸੀ ਪਰ ਇੰਨੀ ਭਾਵਨਾ ਸੀ ਉਹਦੇ ਵਿੱਚ, ਪ੍ਰੇਮ ਸੀ। ਕੀ ਅਸੀਂ ਉਸ ਮਾਰਗ ਤੇ ਚੱਲਦੇ ਹਾਂ? ਇਹ ਤਾਂ ਉਹਨਾਂ ਅਵਤਾਰਾਂ ਦੀ ਗੱਲ ਹੈ ਜਿਨ੍ਹਾਂ ਨੇ ਭੇਦ ਭਾਵ, ਜਾਤ ਪਾਤ ਸਭ ਖਤਮ ਕਰਨ ਦੀ ਕੋਸ਼ਿਸ਼ ਕੀਤੀ। ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਵੀ ਇਹੀ ਕੀਤਾ। ਉਹਨਾਂ ਤਾਂ ਕਹਿਤਾ ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ, ਕਿ ਸਾਰੇ ਮਨੁੱਖ ਭਾਈ ਇੱਕ ਮਾਲਕ ਤੋਂ ਬਣੇ ਹੋਏ ਆ। ਜਿਵੇਂ ਸ਼ੁਰੂਆਤ ਕੀਤੀ ਸੀ ਨਾ ਵੀ ਹੁਣ ਭਾਵੇਂ ਆ ਜਿਹੜੀ ਅਸੀਂ ਆਪਾਂ ਕੋਈ ਵੀ ਫਸਲ ਬੀਜਦੇ ਹਾਂ, ਸਾਰੀ ਦੁਨੀਆ ਵਿੱਚ ਬੀਜੀ ਜਾਂਦੀ ਹੈ, ਇਹਦਾ ਇੱਕ ਦਾਣਾ ਇੱਕ ਬੀ ਜਿਹਦੀ ਸ਼ੁਰੂਆਤ ਹੋਈ ਹੈ ਨਾ, ਉਹ ਵਾਹਿਗੁਰੂ ਨੇ ਆਪਣੇ ਕੋਲ ਕੀਤੀ ਹੋਈ ਕਿ ਜਿਹੜੀ ਇੱਕ ਦਾਣਾ ਸੀ, ਹਾਂ ਉਹ ਚ ਪਾ ਪਾ ਕੇ ਕੈਮੀਕਲ ਹੋਰ ਉਹਦੀ ਨਸਲ ਬਦਲਤੀ, ਅਕਲ ਬਦਲਤੀ, ਭਾਵ ਅਲੱਗ ਅਲੱਗ ਕਿਸਮ ਦੀਆਂ ਹੋ ਗਈਆਂ। ਅੱਗੇ ਖੋਜਾਂ ਕੀਤੀਆਂ ਗਈਆਂ ਵਿਗਿਆਨੀਆਂ ਵੱਲੋਂ ਅਲੱਗ-ਅਲੱਗ, ਉਹ ਬਾਅਦ ਚ ਹੋਈਆਂ। ਪਰ ਜਿਹੜੀਆਂ ਕਿਸਮ ਇੱਕ ਬਣੀ ਸੀ ਨਾ ਪਹਿਲਾਂ, ਜਿਵੇਂ ਆਪਾਂ ਮਨੁੱਖ ਹਾਂ, ਕੋਈ ਗੋਰਾ, ਕੋਈ ਕਾਲਾ, ਕੋਈ ਚਿੱਟਾ ਵਾ, ਕੋਈ ਕਿੱਦਾਂ ਦਾ, ਕੋਈ ਕਿਵੇਂ ਆ, ਅਲੱਗ-ਅਲੱਗ ਕਿਸਮ ਦੀਆਂ ਨਾ, ਕੋਈ ਮਧਰਾ, ਕੋਈ ਲੰਬਾ ਵਾ। ਇਹ ਤਾਂ ਭਾਈ ਤੇਰੇ ਕਲਾਈਮੇਟ, ਮੌਸਮ ਔਰ ਤੇਰੇ ਮਾਤਾ ਪਿਤਾ ਦੇ ਉਹਨਾਂ ਦੇ ਸੁਭਾਅ ਦੇ ਨਾਲ ਤੂੰ ਹੋਇਆ ਹੋਇਆ ਭਾਈ, ਜਿੱਦਾਂ ਦਾ ਹੈਗਾ ਉੱਦਾਂ ਦਾ ਬਣੀ ਜਾਂਦੇ ਆ। ਪਰ ਸ਼ੁਰੂਆਤ ਤਾਂ ਵਾਹਿਗੁਰੂ ਨੇ ਇੱਕੋ ਹੀ ਬਣਾਇਆ ਸੀ ਨਾ, ਇੱਕ ਨੇ ਇੱਕ ਦੀ ਸ਼ੁਰੂਆਤ ਕੀਤੀ ਸੀ, ਇੱਕ ਤੋਂ ਅਨੇਕਾਂ ਹੁੰਦੇ ਗਏ, ਇੱਕ ਤੋਂ ਅਨੇਕਾਂ ਹੁੰਦੇ ਗਏ। ਇਹ ਨਹੀਂ ਕਿ ਅਕਾਲ ਪੁਰਖ ਦੀ ਆਵਾਜ਼ ਦੇ ਨਾਲ ਯੂਰਪ ਵੱਖਰਾ ਵਸ ਗਿਆ, ਏਸ਼ੀਆ ਵੱਖਰਾ ਵਸ ਗਿਆ। ਇਹ ਤਾਂ ਬਾਅਦ ਚ ਬਣੀਆਂ ਗੱਲਾਂ ਭਾਈ, ਇਹ ਤਾਂ ਦੁਨੀਆ ਨੇ ਬਣਾਈ ਹੈ ਗੱਲ ਬਈ। ਉਹਨਾਂ ਨੇ ਜ਼ਮੀਨਾਂ ਨੂੰ ਵੰਡਿਆ ਗਿਆ, ਜ਼ਮੀਨ ਇੱਕ ਸੀ, ਹੁਣ ਵੰਡੀਆਂ ਪੈ ਗਈਆਂ। ਕਿ ਜ਼ਮੀਨ ਇੱਕ ਸੀ, ਵੰਡੀਆਂ ਪੈ ਗਈਆਂ, ਇਹਦੀਆਂ ਅਲੱਗ-ਅਲੱਗ ਹੋ ਗਈਆਂ, ਇਹ ਫਲਾਣੇ ਦੇਸ਼ ਦੀ ਹੈ, ਫਲਾਣੇ ਦੇਸ਼ ਦੀ ਹੈ। ਸ਼ੁਰੂਆਤ ਤਾਂ ਵਾਹਿਗੁਰੂ ਨੇ ਕੀਤੀ ਹੈ, ਵਾਹਿਗੁਰੂ ਦੀ ਹੈ ਨਾ। ਹੁਣ ਉਸ ਵਾਹਿਗੁਰੂ ਨੇ ਤੈਨੂੰ ਇੰਨਾ ਕੁਝ ਦਿੱਤਾ ਹੋਇਆ ਵਾ, ਉਹਦਾ ਸ਼ੁਕਰਗੁਜ਼ਾਰ ਕਿਉਂ ਨਹੀਂ ਹੁੰਦਾ?
ਸੋ ਕਿਉ ਵਿਸਰੇ ਜਿਨ ਸਭ ਕੁਛ ਦੀਆ। ਉਸ ਵਾਹਿਗੁਰੂ ਨੇ ਤੈਨੂੰ ਆ ਜੋ ਵੀ ਤੇਰੇ ਪੱਲੇ ਹੈਗਾ ਨਾ, ਇਹ ਸਾਰਾ ਕੁਛ ਦਾ ਮਾਲਕ ਉਹ ਵਾਹਿਗੁਰੂ ਹੈ। ਇਹਦੇ ਬਦਲੇ ਮੰਗਦਾ ਤਾਂ ਉਹ ਪ੍ਰੀਤ ਹੈ ਕਿ ਤੂੰ ਉਸ ਮਾਲਕ ਦਾ ਸ਼ੁਕਰਾਨਾ ਕਰ ਵਾਹਿਗੁਰੂ ਦਾ। ਤੂੰ ਤਾਂ ਉਹਦੇ ਨਾਲ ਵੀ ਭਾਈ ਸ਼ੁਕਰਾਨੇ ਦੀ ਵਜ੍ਹਾ ਦੇ ਉੱਤੇ ਉਹਦੇ ਨਾਲ ਤੂੰ ਸਵਾਲ ਜਵਾਬ ਕਰਦਾ, ਵਾਹਿਗੁਰੂ ਇਹ ਨਹੀਂ ਦਿੱਤਾ, ਉਹ ਨਹੀਂ ਦਿੱਤਾ। ਭਾਈ ਜਿਹੜਾ ਤੈਨੂੰ ਉਹਨੇ ਦਿੱਤਾ, ਤੈਨੂੰ ਸੁੰਦਰ ਸਰੀਰ ਦਿੱਤਾ, ਮਾਤਾ ਪਿਤਾ ਦਿੱਤੇ ਆ, ਸ੍ਰਿਸ਼ਟੀ ਦਿੱਤੀ ਹੈ, ਇਹਦੇ ਬਦਲੇ ਤੂੰ ਹੁਣ ਤੱਕ ਵਾਹਿਗੁਰੂ ਨੂੰ ਕੀ ਦਿੱਤਾ? ਤੂੰ ਤਾਂ ਸੋਚਦਾ ਭਾਈ ਪਤਾ ਨਹੀਂ ਥੋੜੇ ਬਹੁਤ ਚੜਾਵੇ ਚੜਾ ਕੇ ਗੱਲ ਬਣ ਜਾਊ। ਇੱਥੇ ਤਾਂ ਭਾਈ ਗੱਲ ਇੱਕ ਦੀ ਬਣਦੀ ਹੈ ਕਿ ਤੇਰੀ ਪ੍ਰੀਤ ਵਾਹਿਗੁਰੂ ਨਾਲ ਕਿੰਨੀ ਹੈ। ਗੁਰੂ ਨਾਨਕ ਕੇਵਲ ਤੋਂ ਕੇਵਲ ਜੇ ਕਿਸੇ ਦਾ ਹੈ, ਉਸ ਸ਼ਖਸ ਦਾ ਜਿਸ ਦੇ ਅੰਦਰ ਪ੍ਰੀਤ ਹੈ। ਗੁਰ ਤਾਂ ਗੱਦੀ ਸੀ, ਦੇਣ ਦਾ ਸਮਾਂ ਆ ਗਿਆ ਸੀ। ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਆਪਣੇ ਸਥਾਨ ਤੇ ਸੰਸਾਰ 'ਚ ਗਿਆਨ ਦੇਣ ਵਾਸਤੇ ਜੇ ਕਿਸੇ ਨੂੰ ਬਿਠਾਉਣਾ ਸੀ, ਬਹੁਤ ਜਾਣੇ ਸੀ ਨਜ਼ਦੀਕ, ਆਪਣਾ ਪੁੱਤਰ ਵੀ ਸੀ, ਪਰਿਵਾਰ ਸੀ। ਇੱਦਾਂ ਹੀ ਚੱਲਦਾ ਨਾ ਕਿ ਜਦੋਂ ਕੋਈ ਬਹੁਤੀ ਮਾਇਆ ਹੋਵੇ, ਗੱਦੀਆਂ ਹੋਣ, ਜਾਂ ਪੋਲੀਟੀਕਲ ਲੈਣ ਹੋਵੇ, ਆਪਣੇ ਪਰਿਵਾਰ 'ਚੋਂ ਹੀ ਗੱਲ ਉੱਠਦੀ ਹੁੰਦੀ ਹੈ ਵੀ ਆਪਣੇ ਪਰਿਵਾਰ ਦਾ ਬਣਾਈਏ। ਪਰ ਗੁਰੂ ਨਾਨਕ ਸਾਹਿਬ ਨੇ ਐਸਾ ਕੁਝ ਨਹੀਂ ਕੀਤਾ। ਉਹਨਾਂ ਨੇ ਉੱਥੇ ਨਾ ਆਪਣੇ ਪੁੱਤਰ ਦੇਖੇ, ਨਾ ਕੋਈ ਆਪਣਾ ਰਿਸ਼ਤਾ ਨਾਤਾ ਦੇਖੇ, ਨਾ ਭੈਣ ਦੇਖੀ, ਨਾ ਕੋਈ ਜੀਜਾ ਦੇਖਿਆ, ਨਾ ਕੁਛ ਹੋਰ, ਵੀ ਚਲੋ ਆ ਜਾਓ ਤੁਹਾਨੂੰ ਗੱਦੀ ਵੀ ਦੇ ਦਿੰਦੇ। ਸਿੱਖ ਵੀ ਸੀ, ਬ੍ਰਹਮ ਗਿਆਨੀ ਬਾਬਾ ਬੁੱਢਾ ਜੀ ਵਰਗੇ ਮਹਾਂਪੁਰਖ ਵੀ ਉੱਥੇ ਸੀ, ਪਰ ਉਹਨਾਂ ਵਿੱਚੋਂ ਜੇ ਕੋਈ ਚੁਣਿਆ ਗਿਆ, ਇੱਕ ਚੁਣਿਆ ਗਿਆ ਜਿਹਦੇ ਅੰਦਰ ਪ੍ਰੀਤ ਜ਼ਿਆਦਾ ਸੀ, ਕਿ ਜਿਹਦੇ ਅੰਦਰ ਪ੍ਰੀਤ ਅਥਾਹ ਸੀ, ਹੁਕਮ ਮੰਨਣ ਦੀ ਪ੍ਰੀਤ ਸੀ, ਤੇ ਉਹ ਸੀ ਭਾਈ ਲਹਿਣਾ ਜੀ, ਜਿਨ੍ਹਾਂ ਨੂੰ ਆਪਣੇ ਗੱਦੀ ਤੇ ਬਿਠਾਇਆ ਤੇ ਨਾਮ ਰੱਖਤਾ ਅੰਗਦ। ਤੇ ਦੂਸਰੇ ਪਾਤਸ਼ਾਹ ਬਣੇ ਫਿਰ ਧੰਨ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ। ਪ੍ਰੀਤ ਉੱਥੇ ਇਹ ਨਹੀਂ ਦੇਖਿਆ ਸੀ ਕਿ ਤੁਹਾਡੀ ਪ੍ਰਾਪਰਟੀ ਕਿੰਨੀ ਕੁ ਆ, ਤੁਹਾਡੇ ਕੋਲ ਪੈਸਾ ਕਿੰਨਾ ਕੁ ਆ, ਕੁਛ ਨਹੀਂ ਦੇਖਿਆ। ਉਹ ਤੇਰਾ ਕੁਛ ਨਹੀਂ ਦੇਖਣਾ ਉਸਨੇ ਵਾਹਿਗੁਰੂ ਨੇ, ਨਾ ਤੇਰੀਆਂ ਲਿਆਕਤਾਂ, ਨਾ ਤੇਰੀਆਂ ਸਿਆਣਪ, ਇੱਕੋ ਗੱਲ ਖਤਮ ਪਾਤਸ਼ਾਹ ਨੇ ਕਰਤੀ, ਸਹਿ ਸਿਆਣਪਾ ਲੱਖ ਹੋਏ ਤਾਂ ਇੱਕ ਨਾ ਚੱਲੇ ਨਾਲ, ਕਿਵ ਸਚਿਆਰਾ ਹੋਈਏ ਕਿ ਕੂੜੇ ਟੁੱਟੇ ਪਾਲ। ਗੱਲ ਅਗਲੀ ਸੁਣੋ ਧਿਆਨ ਦੇ ਨਾਲ, ਕਿਵੇਂ ਸਿਆਣਪ, ਕੋਈ ਸਿਆਣਪ ਕੰਮ ਨਹੀਂ ਆਈ, ਕੋਈ ਧਨ ਦੌਲਤ ਕੰਮ ਨਹੀਂ, ਕਿਵੇਂ ਗੱਲ ਉਸ ਨਾਲ ਬਣਨੀ ਹੈ। ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ, ਉਹਦੇ ਹੁਕਮ ਦੇ ਵਿੱਚ ਰਹਿਣਾ। ਹੁਕਮ ਵਿੱਚ ਉਹ ਹੀ ਰਹਿੰਦਾ ਹੁੰਦਾ ਜਿਹਦੀ ਪ੍ਰੀਤ ਹੋਵੇ।
ਭਾਵੇਂ ਅਸੀਂ ਘਰ-ਬਾਰ ਦੀ ਗੱਲ ਕਰ ਦਈਏ, ਸੰਸਾਰ ਦੀ ਗੱਲ ਕਰ ਦਈਏ, ਅਕਾਲ ਪੁਰਖ ਦੀ ਗੱਲ ਕਰ ਦਈਏ, ਜਦੋਂ ਪ੍ਰੀਤ ਹੁੰਦਾ ਨਾ, ਅਸੀਂ ਹੁਕਮ ਦੇ ਵਿੱਚ ਰਹਿੰਦੇ ਹਾਂ, ਅਦਬ ਸਤਿਕਾਰ 'ਚ ਰਹਿੰਦੇ ਹਾਂ। ਜਦੋਂ ਪ੍ਰੀਤ ਹੀ ਨਹੀਂ ਹੈ ਤੇ ਫਿਰ ਤਾਂ ਬਈ ਜੋ ਅਸੀਂ ਕਰਦੇ ਹਾਂ ਉਹੀ ਕਰਦੇ ਜਾ ਰਹੇ ਹਾਂ, ਇਹੀ ਕੁਛ ਅਸੀਂ ਕਰਨਾ ਵਾ। ਸੋ ਭਾਈ ਉਸ ਵਾਹਿਗੁਰੂ ਨਿਰੰਕਾਰ ਦਾ ਸ਼ੁਕਰਾਨਾ, ਉਹਦੀਆਂ ਦਿੱਤੀਆਂ ਦਾਤਾਂ ਦੇ ਸ਼ੁਕਰਗੁਜ਼ਾਰ ਹੋਇਆ ਕਰੋ, ਨਾ ਸ਼ੁਕਰ ਨਾ ਹੋਇਆ ਕਰੋ। ਆਪਣਾ ਸਰੀਰ ਦੇਖ ਕੇ ਕਿਹਾ, ਕਿਉਂਕਿ ਵਾਹਿਗੁਰੂ ਨੇ ਮੈਨੂੰ ਇੰਨਾ ਸੋਹਣੀ ਸੁੰਦਰ ਕਾਇਆ ਦਿੱਤੀ ਹੋਈ ਹੈ। ਇਹਦੇ ਤੇ ਉਸ ਵਾਹਿਗੁਰੂ ਦੇ ਨਾਲ ਗਿਲਾ ਨਾ ਕਰਿਆ ਕਰੋ ਕਿ ਮੈਨੂੰ ਨਹੀਂ ਦਿੱਤਾ, ਕਿ ਜਿਹੜੀ ਤੈਨੂੰ ਜ਼ਬਾਨ ਨਾਲ ਤੂੰ ਇਹ ਗੱਲ ਕਹਿ ਰਿਹਾ, ਇਹ ਵੀ ਤਾਂ ਉਹਦੀ ਹੀ ਦਿੱਤੀ ਹੋਈ ਹੈ। ਕਦੇ ਸ਼ਿਕਵਾ ਨਾ ਕਰੋ ਵਾਹਿਗੁਰੂ ਦੇ ਨਾਲ, ਮੈਨੂੰ ਕੁਝ ਦਿੱਤਾ ਨਹੀਂ। ਤੈਨੂੰ ਭਾਈ ਤੇਰੇ ਕਰਮਾਂ ਦਾ ਮਿਲਿਆ, ਕਰਮ ਚੰਗੇ ਕਰਦਾ ਰਹੇ। ਹੁਣ ਤੇਰੇ ਖੇਤ ਦੇ ਵਿੱਚ ਫਸਲ ਹੋਈ ਹੈ ਵੀ ਝਾੜ ਬਹੁਤ ਘੱਟ ਹੋਏ ਆ, ਤੇ ਦੂਸਰੇ ਦੇ ਖੇਤ ਵਿੱਚ ਬਹੁਤ ਝਾੜ ਹੋਏ ਆ। ਹੁਣ ਉੱਥੇ ਧਰਤੀ ਦਾ ਦੋਸ਼ ਨਹੀਂ ਹੈ, ਉੱਥੇ ਜਿਸਨੇ ਜਿੰਨੀ ਮਿਹਨਤ ਕੀਤੀ ਹੈ, ਤੂੰ ਭਾਈ ਮਿਹਨਤ ਨਹੀਂ ਕੀਤੀ, ਸਮੇਂ ਸਮੇਂ ਸਿਰ ਉਹਦੀ ਖੁਰਾਕ ਨਹੀਂ ਉਸ ਫਸਲ ਨੂੰ ਦਿੱਤੀ, ਉਹਦੇ ਵਿੱਚ ਵੀ ਜੋ ਵੀ ਖੁਰਾਕਾਂ ਪੈਂਦੀਆਂ, ਖਾਦਾਂ ਪੈਂਦੀਆਂ, ਪਾਣੀ ਪੈਂਦਾ ਵਾ, ਗੁਡਾਈ ਹੁੰਦੀ ਹੈ, ਬਹੁਤ ਕੁਝ ਹੁੰਦਾ ਨਾ, ਵੀ ਤੂੰ ਕੀਤੀ ਨਹੀਂ, ਹੁਣ ਤੂੰ ਕਰਦਾ ਤੇਰਾ ਵੀ ਝਾੜ ਓਨਾ ਹੀ ਨਿਕਲਣਾ ਸੀ ਜਿੰਨਾ ਉਹਦਾ ਨਿਕਲਿਆ। ਇਸ ਤਰ੍ਹਾਂ ਹੀ ਕਰਮਾਂ ਦਾ ਝਾੜ ਵੀ ਨਾ, ਜਿੰਨੀ ਤੂੰ ਭਾਈ ਮਿਹਨਤ ਕਰੇਗਾ ਤੈਨੂੰ ਤਾਂ ਗੁਰੂ ਘਰ ਨਹੀਂ ਨਜ਼ਰ ਆਉਂਦੇ, ਧਰਮ ਸਥਾਨ ਨਹੀਂ ਨਜ਼ਰ ਆਉਂਦੇ ਭਾਈ, ਧਰਮ ਦਾ ਗਿਆਨ ਨਜ਼ਰ ਨਹੀਂ ਆਉਂਦਾ, ਸਮਝ ਨਹੀਂ ਆਉਂਦੀ, ਸੋਝੀ ਨਹੀਂ ਆਉਂਦੀ। ਤੇ ਭਾਲਦਾ ਹੈ ਕਿ ਭਾਲਦਾ ਤੂੰ ਭਾਈ ਅਹਿਰਨ ਕੀ ਚੋਰੀ ਕਰੇ, ਸੂਈ ਨਾ ਕਰਦੀ ਦਾਨ, ਕੋਠੇ ਚੜ੍ਹ ਕੇ ਦੇਖਦੀ ਕਦ ਆਏ ਵਿਮਾਨ। ਕਿ ਭਾਈ ਤੂੰ ਉਸ ਮਾਲਕ ਨੂੰ, ਅਹਿਰਨ ਕਹਿੰਦੇ ਆ ਲੋਹੇ ਨੂੰ, ਵੀ ਕੋਈ ਮਾਈ ਸੀ ਵਿਚਾਰੀ, ਉਹਨੂੰ ਪਤਾ ਲੱਗਿਆ ਕਿ ਕਿ ਕਿਸੇ ਬਾਬੇ ਨੂੰ, ਜਿਵੇਂ ਆਪਾਂ ਕਰਦੇ ਆ, ਆਪਣੀ ਵੀ ਕਹਾਣੀ ਇਹੀ ਹੈ ਵੀ ਜੇ ਕਿਸੇ ਸਾਧਾਂ ਨੂੰ ਰੋਟੀ ਪਾਣੀ ਖਿਲਾ ਦਈਏ ਨਾ, ਕਹਿੰਦੀ ਫਿਰ ਵਾਹਿਗੁਰੂ ਨਾ ਵਿਮਾਨ ਲੈ ਕੇ ਆਉਂਦਾ, ਲੈ ਇੱਥੇ ਆਉਂਦਾ, ਸਾਰੇ ਸੁੱਖ ਦੇ ਜਾਂਦਾ ਕਿ। ਉਹਨਾਂ ਨੇ ਕੀਤਾ ਗੁਆਂਢ ਦੇ ਵਿੱਚੋਂ, ਉਦੋਂ ਭਾਂਡੇ ਹੁੰਦੇ ਸੀ ਬੜੇ ਮਹਿੰਗੇ ਹੁੰਦੇ ਸੀ ਭਾਈ, ਪਿੱਤਲ ਦੇ ਹੁੰਦੇ ਸੀ ਨਾ ਉਦੋਂ। ਇਹ ਤਾਂ ਪਿੱਤਲ ਦੀ ਪਹਿਲਾਂ ਗੁਰਦੁਆਰਿਆਂ 'ਚ ਵੀ ਦੇਖਦੇ ਸੀ, ਜਦੋਂ ਜਿਹੜੀ ਆ ਅਸੀਂ ਆਪਾਂ ਕਰੋਕਰੀ ਲਿਆਉਂਦੇ ਹਾਂ, ਬਰਤਨ ਲੈ ਕੇ ਆਉਂਦੇ ਹਾਂ, ਜ਼ਿਆਦਾ ਪਿੱਤਲ ਦੇ ਹੁੰਦੇ ਸੀ, ਪਤੀਲੇ ਵੀ ਪਿੱਤਲ ਦੇ, ਗਲਾਸ ਕੌਲੀਆਂ ਵੀ ਪਿੱਤਲ ਦੀਆਂ, ਥਾਲ ਵੀ ਪਿੱਤਲ ਦੇ। ਉਹ ਤਾਂ ਚਲੋ ਹੁਣ ਚੱਕੇ ਗਏ, ਸਟੀਲ ਆ ਗਈ, ਉੱਦਾਂ ਦੀ ਸਿੱਖੀ ਆ ਗਈ ਆਪਣੇ 'ਚ।
ਕਿ ਜਿੱਦਾਂ ਦੀ ਭਾਈ ਭਾਂਡਿਆਂ ਦੀ ਵੈਲਿਊ ਘਟ ਗਈ, ਸਾਡੀ ਵੈਲਿਊ ਵੀ ਉਦਾਂ ਦੀ ਰਹਿ ਗਈ ਹੈ। ਹੁਣ ਤਾਂ ਥਰਮਾਕੋਲ ਆ ਗਏ ਭਾਈ, ਬਸ ਉਦਾਂ ਹੀ ਥਰਮਾਕੋਲ ਵਾਂਗੂ ਇੱਕ ਵਾਰੀ ਵਰਤ ਹੁੰਦੇ ਆ। ਸਾਡੇ ਵੀ ਸਿੱਖੀ ਇੱਕ ਵਾਰੀ ਗੁਰਦੁਆਰੇ ਆ ਕੇ ਨਜ਼ਰ ਆਉਂਦੀ ਹੈ, ਬਸ ਬਾਹਰ ਨਿਕਲਣਾ ਸਿੱਖੀ ਖਤਮ ਹੋ ਜਾਂਦੀ ਹੈ। ਰਹੋ ਵਿਚਾਰ ਕਿ ਉਸ ਮਾਈ ਨੇ ਭਾਈ ਉਹ ਬਾਹਰੋਂ ਕਿਤੇ ਭਾਂਡਾ ਚੋਰੀ ਕੀਤਾ, ਉਹਨੂੰ ਵੇਚ ਕੇ ਰੋਟੀ ਪਾਣੀ ਖਿਲਾਈ। ਖਿਲਾਉਣ ਤੋਂ ਬਾਅਦ ਸਾਧ ਕਹੇ ਭਾਈ ਮੇਰੇ ਪਾਣੀ ਪਿਲਾ ਦੇ, ਹੱਥ ਧਵਾ ਦੇ। ਉਹ ਬਾਰ-ਬਾਰ ਮਾਈ ਕੋਠੇ ਚੜ੍ਹ ਕੇ ਦੇਖ ਜਾਂਦੀ ਹੈ, ਕਈ ਵਾਰ ਚੜ੍ਹ ਗਈ। ਕਹਿੰਦੇ ਬਾਬਾ ਜੀ ਮੈਂ ਤੈਨੂੰ ਰੋਟੀ ਖਿਲਾਈ ਹੈ, ਉਹ ਮਹਿਮਾਨ ਤਾਂ ਆਏ ਨਹੀਂ ਹਲੇ। ਦੋ ਤਿੰਨ ਵਾਰ ਇਸ ਤਰ੍ਹਾਂ ਹੀ ਗੱਲ ਹੋਈ ਤੇ ਫਿਰ ਮਹਾਂਪੁਰਖ ਨੇ ਜਵਾਬ ਦਿੱਤਾ, ਕਹਿੰਦੇ ਅਹਿਰਨ ਕੀ ਚੋਰੀ ਕਰੇ, ਭਾਵ ਭਾਂਡੇ ਤੂੰ ਬਾਹਰੋਂ ਚੋਰੀ ਕਰਕੇ ਲਿਆਈ ਆ, ਪੱਲਿਓਂ ਤੂੰ ਇੱਕ ਸੂਈ ਜਿੰਨਾ ਦਾਨ ਨਹੀਂ ਕੀਤਾ ਤੇ ਤੂੰ ਭਾਲਦੀ ਆਂ ਸੁੱਖ। ਉਹੀ ਹਾਲਤ ਸਾਡੀ ਹੈ ਭਾਈ। ਇਹ ਤਾਂ ਸਾਰਾ ਕੁਝ ਵਾਹਿਗੁਰੂ ਦਾ ਆਪਣਾ ਵਾ, ਜਿਹੜਾ ਤੂੰ ਉਹਨੂੰ ਚੱਕ ਕੇ ਉਹਦੇ ਅੱਗੇ ਪਰੋਸਣ ਦੀ ਕੋਸ਼ਿਸ਼ ਕਰਦਾ। ਇਹ ਤਾਂ ਸਾਰਾ ਕੁਝ ਉਸ ਵਾਹਿਗੁਰੂ ਦਾ ਹੈ, ਇਸ ਤੋਂ ਵੱਖ ਦੇ ਭਾਈ ਕੁਛ। ਉਹਨੂੰ ਕਿਣਕਾ ਮਾਤਰ ਆਪਣਾ ਪ੍ਰੇਮ ਦੇ, ਭਾਵੇਂ ਜਿੰਨਾ ਪ੍ਰੇਮ ਦੇਵੇਂਗਾ ਉਨੀ ਤੇਰੀ ਪਦਵੀ ਉੱਚੀ ਹੋਊਗੀ ਤੇ ਉਹਦੇ ਵੱਲੋਂ ਫਿਰ ਤਦ ਰਹਿਮਤਾਂ ਤੇਰੇ ਤੇ ਹੋਣੀਆਂ ਨੇ। ਤੂੰ ਤਾਂ ਉਹਦੇ ਨਾਲ ਸ਼ਿਕਵੇ ਗਿਲੇ ਕਰਦਾ, ਵਾਹਿਗੁਰੂ ਤੂੰ ਮੈਨੂੰ ਆਹ ਨਹੀਂ ਦਿੱਤਾ, ਵਾਹਿਗੁਰੂ ਨੇ ਸਾਡਾ ਮਾੜਾ ਕਰ ਦਿੱਤਾ। ਜੇ ਕੋਈ ਮਰ ਗਿਆ ਤਾਂ ਅਸੀਂ ਕਹਿੰਦੇ ਮਾੜਾ ਵਾ। ਉਹ ਭਾਈ ਇਹ ਤਾਂ ਜੋ ਜਿਸ ਦੇ ਕਰਮ ਨੇ, ਜਿੱਦਾਂ ਦੇ ਤੂੰ ਕਰਮ ਬੀਜੇ ਹੋਏ ਨਾ, ਹੁਣ ਕਰਮ ਚੰਗੇ ਕਰ ਲੈ, ਹੁਣ ਮੌਕਾ ਵਾ। ਹਲੇ ਵੀ ਠੱਗਾ ਠੋਰੀਆਂ ਲੱਗਿਆ ਹੋਏ ਆ, ਹਲੇ ਵੀ ਤੇਰੇ ਅੰਦਰ ਮੈਲ ਆ, ਪਾਪ ਹੈ, ਮਿਟਾ ਦੇ ਇਹਨਾਂ ਨੂੰ। ਜੇ ਆਪਣਾ ਪਾਰ ਉਤਾਰਾ ਕਰਨਾ, ਝਾੜ ਚੰਗਾ ਚਾਹੀਦਾ ਨਾ ਕਰਮਾਂ ਦਾ, ਤੇ ਕਰਮ ਕਰਨੇ ਵੀ ਚੰਗੇ ਪੈਣੇ ਆ। ਟੁੱਟੀ ਭੱਜੀ ਕਣਕ ਬੀਜੇਗਾ ਤੇ ਉਹਦੇ ਵਿੱਚੋਂ ਫਲ ਨਹੀਂ ਪ੍ਰਾਪਤ ਹੋਣੇ, ਫਸਲ ਨਹੀਂ ਪ੍ਰਾਪਤ ਹੋਣੀ। ਉਹਦੇ ਵਾਸਤੇ ਬੀਜ ਵੀ ਚੰਗਾ ਹੋਣਾ ਚਾਹੀਦਾ। ਇੰਨੀ ਕੁ ਤਾਂ ਸਮਝਦੇ ਹੋ ਨਾ ਗੱਲ ਕਿ ਵਾਰ-ਵਾਰ ਜਦੋਂ ਦੁਕਾਨ ਤੇ ਫਾਰਮ ਦੀ ਦੁਕਾਨ ਤੇ ਲੈਣ ਜਾਂਦੇ ਆ ਨਾ, ਅਸੀਂ ਬੀਜ ਲੈਣ ਜਾਂਦੇ ਆ, ਵਾਰ-ਵਾਰ ਦੇਖੀ ਤਾਂ ਖਰਾਬ ਤਾਂ ਨਹੀਂ ਲੱਗਿਆ ਤਾਂ ਨਹੀਂ ਕਿ ਬਈ ਝਾੜ ਮਾੜਾ ਹੋਊਗਾ। ਇਹ ਆਪਣੇ ਅੰਦਰ ਵੀ ਸੋਚਿਆ ਕਰ ਕਿ ਮੇਰੇ ਮਨ ਨੂੰ ਮੈਲ ਤਾਂ ਨਹੀਂ ਲੱਗੀ ਹੋਈ, ਇਹ ਕਪਟੀ ਤਾਂ ਨਹੀਂ ਹੈ, ਠੱਗਾ ਠੋਰੀਆਂ ਤਾਂ ਨਹੀਂ ਕਰਦਾ, ਨਿੰਦਿਆ ਚੁਗਲੀ ਤਾਂ ਨਹੀਂ ਕਰਦਾ, ਕਿਸੇ ਦਾ ਹੱਕ ਤਾਂ ਨਹੀਂ ਖਾਂਦਾ। ਵੀ ਜੇ ਇੰਨਾ ਕੁਝ ਹੋਇਆ ਤੇ ਝਾੜ ਵੀ ਫਿਰ ਇਦਾਂ ਦਾ ਹੀ ਮਿਲਣਾ ਨਾ ਕਰਮਾਂ ਦਾ, ਕਿ ਜਿੱਦਾਂ ਦੇ ਭਾਈ ਤੂੰ ਤੇਰੇ ਮਨ ਦੇ ਅੰਦਰ ਟੁੱਟ ਭੱਜ ਹੋਵੇਗੀ। ਜੇ ਮਨ ਸਾਫ਼ ਸੁਥਰਾ ਹੋ ਗਿਆ, ਮਿਹਨਤ ਕਰੇਗਾ, ਪਰਮਾਤਮਾ ਨਾਲ ਪ੍ਰੀਤ ਕਰੇਗਾ, ਤਦ ਹੀ ਤਾਂ ਭਾਈ ਝਾੜ ਤੈਨੂੰ ਮਿਲੂ ਚੰਗਾ ਕਰਮਾਂ ਦਾ। ਕਿ ਇਸ ਤੋਂ ਬਗੈਰ ਕੁਝ ਨਹੀਂ ਮਿਲਣਾ। ਕਿ ਬੀਜ ਬੀਜਦਾ ਮਾੜਾ, ਤੇ ਭਾਲਦਾ ਕਿ ਫਸਲ ਮੈਨੂੰ ਸਾਰਿਆਂ ਨੂੰ ਵਧੀਆ ਮਿਲੇ, ਸਾਰਿਆਂ ਨੂੰ, ਫਿਰ ਪਰਮੇਸ਼ਰ ਨੂੰ ਦੋਸ਼ ਦੇ, ਉਹਦੀ ਫਸਲ ਚੰਗੀ ਹੈ, ਮੇਰੀ ਮਾੜੀ ਹੈ। ਭਾਈ ਮਾੜੀ ਬੀਜੀ ਤਾਂ ਹੀ ਸੀ, ਕਰਮ ਤੇਰੇ ਹੀ ਮਾੜੇ ਨੇ, ਕਿ ਕਰਮ ਤੇਰੇ ਹੀ ਮਾੜੇ ਨੇ ਭਾਈ, ਆਪਣੇ ਕਰਮਾਂ ਨੂੰ ਜਿੰਨਾ ਸੁਧਾਰ ਸਕਦਾ ਸੁਧਾਰ ਲੈ। ਪਰਮਾਤਮਾ ਨੂੰ ਕੇਵਲ ਤੋਂ ਕੇਵਲ ਪ੍ਰੀਤ ਚਾਹੀਦੀ ਹੈ, ਦੇ ਦੇ। ਪ੍ਰੀਤ ਦਾ ਭਾਵ ਹੈ ਕਿ ਆਪਣੇ ਗੁਰੂ ਦੇ ਮੁਤਾਬਕ ਚੱਲੋ ਤੇ ਗੁਰੂ ਤੈਨੂੰ ਸਿਖਾਉਂਦਾ ਕਿ ਵਾਹਿਗੁਰੂ ਨੇ ਮੈਨੂੰ ਕੀ ਸੁਨੇਹਾ ਦਿੱਤਾ ਕਿ ਮੈਂ ਸੰਸਾਰ ਤੋਂ ਆਹ ਕੰਮ ਕਰਾਵਾਂ, ਤਦ ਮੈਂ ਖੁਸ਼ ਹੋਵਾਂਗਾ। ਕਿ ਅਕਾਲ ਪੁਰਖ ਨੇ ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਧੁਰੋਂ ਗੁਰੂ ਨਾਨਕ ਸਾਹਿਬ ਤੱਕ ਆਈ। ਗੁਰੂ ਨਾਨਕ ਸਾਹਿਬ ਨੇ ਸੰਸਾਰ ਨੂੰ ਵਰਤਾ ਦਿੱਤੀ ਕਿ ਸੰਸਾਰ ਨੂੰ ਬਾਣੀ ਵਰਤਾ ਦਿੱਤੀ ਹੈ ਭਾਈ। ਕਿਉਂ ਵਰਤਾਈ ਹੈ ਕਿ ਭਾਈ ਇਸ ਬਾਣੀ ਵਿੱਚ ਤਾਂ ਇਹ ਕੁਛ ਗਿਆਨ ਦਿੱਤਾ ਕਿ ਉਸ ਮਾਲਕ ਤੱਕ ਜਾਣ ਦਾ ਰਸਤਾ ਔਰ ਕਿਵੇਂ ਜਾ ਸਕਦੇ ਆ, ਕਿਹੜੇ ਕਿਹੜੇ ਰੂਲ ਰੈਗੂਲੇਸ਼ਨ ਨੇ, ਉਹ ਸਭ ਕੁਝ ਬਾਣੀ ਵਿੱਚ ਲਿਖਿਆ ਹੋਇਆ। ਇਹ ਗੁਰੂ ਨਾਨਕ ਸਾਹਿਬ ਤੈਨੂੰ ਸਮਝਾ ਰਹੇ ਹੈ। ਹੁਣ ਤੇਰੀ ਪ੍ਰੀਤ ਕੇਵਲ ਤੋਂ ਕੇਵਲ ਸੰਸਾਰ ਦੇ ਨਾਲ ਹੈ, ਤੂੰ ਨਿਰੰਕਾਰੀ ਨਹੀਂ ਹੈ, ਸੰਸਾਰ ਬਾਰੇ ਸੋਚਦਾ। ਘਰ ਬਾਰ ਚੱਲ ਪਏ, ਧੀ ਪੁੱਤ ਹੋ ਗਏ ਵੱਡੇ, ਵਿਆਹੇ ਗਏ, ਬਸ ਜਦੋਂ ਦਾ ਤੂੰ ਜੰਮਿਆ ਹੋਇਆ ਨਾ, ਬਸ ਇਹੀ ਸੋਚਦਾ ਵੀ ਤਰੱਕੀ ਕਿਵੇਂ ਕਰਾਂ। ਤੇ ਧਰਮੀ ਬੰਦੇ ਆਂਦੇ, ਨਿਰੰਕਾਰੀ ਬੰਦੇ, ਉਹ ਹਮੇਸ਼ਾ ਸੋਚਦੇ, ਕਹਿੰਦੇ ਆ ਗਏ ਆ ਹੁਣ, ਕਹਿੰਦੇ ਲਾਹਾ ਲੈ ਲਈਏ ਕਿ ਪਰਮੇਸ਼ਰ ਨਾਲ ਟੁੱਟੇ ਹੋਏ ਆ, ਉੱਥੇ ਘਰ ਹੈ ਨਹੀਂ ਸੀ ਮੇਰਾ ਵਾਹਿਗੁਰੂ ਦੇ ਘਰੇ, ਉੱਥੇ ਬਣਾ ਲਈਏ। ਉਹ ਘਰ ਉੱਥੇ ਬਣ ਗਿਆ, ਉਹ ਤੇਰਾ ਪੱਕਾ ਟਿਕਾਣਾ। ਫਿਰ ਜਦੋਂ ਵੀ ਦੁਨੀਆ ਵਿੱਚ ਜਾਏਗਾ, ਹੁਣ ਜਿਨ੍ਹਾਂ ਦੇ ਪੱਕੇ ਟਿਕਾਣੇ ਆਪਣੇ ਇਸ ਦੇਸ਼ ਵਿੱਚ ਆਪਣੇ ਨਿੱਜ ਸਥਾਨ ਤੇ ਹੁੰਦੇ ਆ, ਜਿਵੇਂ ਆਪਾਂ ਇਸ ਜਗ੍ਹਾ ਤੇ ਬੈਠੇ ਆ ਕਿ ਜਿਨ੍ਹਾਂ ਦੇ ਆਪਣੇ ਪੱਕੇ ਟਿਕਾਣੇ ਆ, ਘਰ-ਬਾਰ ਬਣੇ ਹੋਏ ਆ, ਸੋਹਣੇ ਸੁੰਦਰ ਹੈ, ਉਹ ਦੁਨੀਆ।